ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਅੱਜ ਤੁਹਾਡੇ ਸਾਹਮਣੇ ਅਸੀਂ ਦੱਸਣ ਜਾ ਰਹੇ ਹਾਂ ਕਿ ਸਰਕਾਰ 24 ਘੰਟੇ ਚੱਲਦੀ ਹੁੰਦੀ ਆ, ਕੋਈ ਛੁੱਟੀ ਨਹੀਂ ਹੁੰਦੀ, ਕਿਉਂਕਿ ਪਹਿਲਾਂ ਲੋਕਾਂ ਦੇ ਵਿੱਚ ਆਮ ਤੌਰ ਤੇ ਇਹ ਵਹਿਮ ਹੁੰਦਾ ਸੀ ਜਾਂ ਸਰਕਾਰੀ ਬਾਬੂਆਂ ਦੇ ਵਿੱਚ ਵੀ ਜਿਹੜੇ ਹੈਗੇ ਆ ਵੀ ਸਰਕਾਰੀ ਬਾਬੂ ਬੈਠਦੇ ਨਹੀਂ ਹੁੰਦੇ ਛੁੱਟੀ ਵਾਲੇ ਦਿਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਆਮ ਤੌਰ ਤੇ ਵੱਡੇ ਕੰਮ ਛੁੱਟੀ ਵਾਲੇ ਦਿਨ ਹੀ ਹੁੰਦੇ ਨੇ। ਕਿਉਂਕਿ ਆਪਾਂ ਅੱਜ ਦੇਖਦੇ ਹਾਂ, ਅੱਜ ਛੁੱਟੀ ਸੀਗੀ, ਵਿਸ਼ਵਕਰਮਾ ਡੇ ਸੀ, ਪੰਜਾਬ ਸਰਕਾਰ ਦੀ ਗਜ਼ਟਡ ਛੁੱਟੀ ਸੀ। ਅੱਧੀ ਦਰਜਨ ਦੇ ਕਰੀਬ IAS ਅਧਿਕਾਰੀਆਂ ਦੇ ਤਬਾਦਲੇ ਕੀਤੇ ਨੇ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਹੜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਬਹੁਤ ਸਾਰਾ, ਜਿਨ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖਣ ਨੂੰ ਮਿਲੀਆਂ, ਉਹਨਾਂ ਨੇ ਜਿਹੜਾ ਹੈਗਾ ਗਰਾਊਂਡ ਪੱਧਰ ਤੇ ਜਾ ਕੇ ਕਿਵੇਂ ਕੰਮ ਕੀਤਾ ਤੇ ਉਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸਾਕਸ਼ੀ ਸਾਹਨੀ ਨੂੰ ਗਮਾਡਾ ਦਾ ਜਿਹੜਾ ਹੈਗਾ ਸੀਏ ਲਗਾਇਆ ਗਿਆ ਤੇ ਨਾਲ ਹੀ ਜਿਹੜਾ ਹੈਗਾ ਇਹ ਵਿਭਾਗ ਅਰਬਨ ਡਿਵੈਲਪਮੈਂਟ ਜਿਹੜਾ ਹੈਗਾ ਉਹਦਾ ਮੇਨ ਕਾਰਜ ਵਿਭਾਗ ਸਾਂਭਿਆ ਗਿਆ, ਕਿਉਂਕਿ ਇਹ ਬਹੁਤ ਅਹਿਮ ਵਿਭਾਗ ਹੈ, ਜਦ ਕਿ ਇਸੇ ਜਿਹੜਾ ਹੈਗਾ ਵਿਭਾਗ ਨੇ ਹੀ ਉਸ ਸਮੇਂ ਜਦੋਂ ਲੈਂਡ ਪੂਲਿੰਗ ਦਾ ਜਿਹੜਾ ਲਾਈਨ ਖਿੱਚੀ ਸੀ, ਬਹੁਤ ਸਾਰਾ ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਆ ਟਰਾਈ ਸਿਟੀ ਦੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੁਣ ਹੋਣਗੇ, ਕਿਉਂਕਿ ਇਹ ਅਹਿਮ ਵਿਭਾਗ ਆ। ਸਾਕਸ਼ੀ ਸਾਹਨੀ ਭਾਵੇਂ DC Amritsar ਸੀ ਤੇ DC ਵੀ ਵੱਡਾ ਹੁੰਦਾ, ਪਰ ਉਸ ਸਮੇਂ ਉਹ ਜ਼ਿਲ੍ਹੇ ਲੈਵਲ ਦਾ ਹੁੰਦਾ, ਪਰ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਮੇਨ ਜਿਹੜਾ ਹੈਗਾ ਇੱਥੇ ਵਿਭਾਗ ਦਿੱਤਾ ਗਿਆ ਗਮਾਡਾ ਦਾ। ਜੇਕਰ ਇਸ ਨੂੰ ਕਹੀਏ ਵੀ ਇਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਇਨਾਮ ਵਜੋਂ ਜਿਹੜਾ ਚੰਗਾ ਵਿਭਾਗ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜਿਹੜੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਸੀਗੇ ਉਹ ਦਲਵਿੰਦਰਜੀਤ ਸਿੰਘ, ਉਹਨਾਂ ਨੂੰ ਵੀ ਜਿਹੜਾ ਹੈਗਾ ਅੰਮ੍ਰਿਤਸਰ DC ਲਾਇਆ ਗਿਆ ਦਲਵਿੰਦਰਜੀਤ ਸਿੰਘ ਨੂੰ। ਪਠਾਨਕੋਟ ਦੇ DC Aditya ਉੱਪਲ ਨੂੰ ਜਿਹੜਾ ਗੁਰਦਾਸਪੁਰ ਦਾ ਜਿਹੜਾ ਹੈਗਾ ਉਹਨਾਂ ਨੂੰ DC ਲਾਇਆ ਗਿਆ। ਇਸੇ ਤਰ੍ਹਾਂ ਹੀ ਸ੍ਰੀ ਪੱਲਵੀ ਨੂੰ ਜਿਹੜਾ ਹੈਗਾ ਉਹਨਾਂ ਨੂੰ ਪਠਾਨਕੋਟ ਦੇ DC ਲਾਇਆ ਗਿਆ। ਇਸੇ ਤਰ੍ਹਾਂ ਹੀ ਜਿਹੜੇ ਆਪਾਂ ਤੁਹਾਨੂੰ ਆਓ ਸੂਚੀ ਦੇ ਵਿੱਚ ਦਿਖਾ ਰਹੇ ਹਾਂ ਨਾਲ ਦੀ ਨਾਲ ਜਿਹੜੇ ਹੈਗੇ ਆ 6 IAS ਅਧਿਕਾਰੀਆਂ ਦੇ ਜਿਹੜੇ ਹੈਗੇ ਆ ਇਹ ਤਬਾਦਲੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਤਿੰਨ ਡਿਪਟੀ ਕਮਿਸ਼ਨਰ ਤੁਹਾਨੂੰ ਦੱਸ ਹੀ ਦਿੱਤਾ ਤੇ ਨਾਲ ਹੀ ਜਿਹੜਾ ਹੈਗਾ ਸਾਕਸ਼ੀ ਸਾਹਨੀ ਨੂੰ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਚੰਗਾ ਘੱਲਣਾ ਘੱਲ ਹੀ ਉਹਨਾਂ ਨੇ ਜਿਹੜਾ ਹੈਗਾ ਗਰਾਊਂਡ ਪੱਧਰ ਤੇ ਹੜ੍ਹ ਪੀੜਤਾਂ ਦੀ ਜਿਹੜੀ ਹੈਗੀ ਜਾ ਕੇ ਮਦਦ ਕੀਤੀ, ਉਹਨਾਂ ਨੂੰ ਅਹਿਮ ਵਿਭਾਗ ਦਿੱਤਾ ਗਿਆ। ਜਦ ਕਿ ਵਿਸ਼ੇਸ਼ ਰੰਗਲ ਜਿਹੜੇ ਕਿ ਪਹਿਲਾਂ ਜਿਹੜੇ ਸੀਏ ਗਮਾਡਾ ਸੀ ਉਹਨਾਂ ਨੂੰ ਜਿਹੜਾ ਹੈਗਾ ਹੋਰ ਵਿਭਾਗ ਦਿੱਤੇ ਗਏ ਨੇ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਹੜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਬਹੁਤ ਸਾਰਾ, ਜਿਨ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖਣ ਨੂੰ ਮਿਲੀਆਂ, ਉਹਨਾਂ ਨੇ ਜਿਹੜਾ ਹੈਗਾ ਗਰਾਊਂਡ ਪੱਧਰ ਤੇ ਜਾ ਕੇ ਕਿਵੇਂ ਕੰਮ ਕੀਤਾ ਤੇ ਉਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸਾਕਸ਼ੀ ਸਾਹਨੀ ਨੂੰ ਗਮਾਡਾ ਦਾ ਜਿਹੜਾ ਹੈਗਾ ਸੀਏ ਲਗਾਇਆ ਗਿਆ ਤੇ ਨਾਲ ਹੀ ਜਿਹੜਾ ਹੈਗਾ ਇਹ ਵਿਭਾਗ ਅਰਬਨ ਡਿਵੈਲਪਮੈਂਟ ਜਿਹੜਾ ਹੈਗਾ ਉਹਦਾ ਮੇਨ ਕਾਰਜ ਵਿਭਾਗ ਸਾਂਭਿਆ ਗਿਆ, ਕਿਉਂਕਿ ਇਹ ਬਹੁਤ ਅਹਿਮ ਵਿਭਾਗ ਹੈ, ਜਦ ਕਿ ਇਸੇ ਜਿਹੜਾ ਹੈਗਾ ਵਿਭਾਗ ਨੇ ਹੀ ਉਸ ਸਮੇਂ ਜਦੋਂ ਲੈਂਡ ਪੂਲਿੰਗ ਦਾ ਜਿਹੜਾ ਲਾਈਨ ਖਿੱਚੀ ਸੀ, ਬਹੁਤ ਸਾਰਾ ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਆ ਟਰਾਈ ਸਿਟੀ ਦੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੁਣ ਹੋਣਗੇ, ਕਿਉਂਕਿ ਇਹ ਅਹਿਮ ਵਿਭਾਗ ਆ। ਸਾਕਸ਼ੀ ਸਾਹਨੀ ਭਾਵੇਂ DC Amritsar ਸੀ ਤੇ DC ਵੀ ਵੱਡਾ ਹੁੰਦਾ, ਪਰ ਉਸ ਸਮੇਂ ਉਹ ਜ਼ਿਲ੍ਹੇ ਲੈਵਲ ਦਾ ਹੁੰਦਾ, ਪਰ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਮੇਨ ਜਿਹੜਾ ਹੈਗਾ ਇੱਥੇ ਵਿਭਾਗ ਦਿੱਤਾ ਗਿਆ ਗਮਾਡਾ ਦਾ। ਜੇਕਰ ਇਸ ਨੂੰ ਕਹੀਏ ਵੀ ਇਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਇਨਾਮ ਵਜੋਂ ਜਿਹੜਾ ਚੰਗਾ ਵਿਭਾਗ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜਿਹੜੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਸੀਗੇ ਉਹ ਦਲਵਿੰਦਰਜੀਤ ਸਿੰਘ, ਉਹਨਾਂ ਨੂੰ ਵੀ ਜਿਹੜਾ ਹੈਗਾ ਅੰਮ੍ਰਿਤਸਰ DC ਲਾਇਆ ਗਿਆ ਦਲਵਿੰਦਰਜੀਤ ਸਿੰਘ ਨੂੰ। ਪਠਾਨਕੋਟ ਦੇ DC Aditya ਉੱਪਲ ਨੂੰ ਜਿਹੜਾ ਗੁਰਦਾਸਪੁਰ ਦਾ ਜਿਹੜਾ ਹੈਗਾ ਉਹਨਾਂ ਨੂੰ DC ਲਾਇਆ ਗਿਆ। ਇਸੇ ਤਰ੍ਹਾਂ ਹੀ ਸ੍ਰੀ ਪੱਲਵੀ ਨੂੰ ਜਿਹੜਾ ਹੈਗਾ ਉਹਨਾਂ ਨੂੰ ਪਠਾਨਕੋਟ ਦੇ DC ਲਾਇਆ ਗਿਆ। ਇਸੇ ਤਰ੍ਹਾਂ ਹੀ ਜਿਹੜੇ ਆਪਾਂ ਤੁਹਾਨੂੰ ਆਓ ਸੂਚੀ ਦੇ ਵਿੱਚ ਦਿਖਾ ਰਹੇ ਹਾਂ ਨਾਲ ਦੀ ਨਾਲ ਜਿਹੜੇ ਹੈਗੇ ਆ 6 IAS ਅਧਿਕਾਰੀਆਂ ਦੇ ਜਿਹੜੇ ਹੈਗੇ ਆ ਇਹ ਤਬਾਦਲੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਤਿੰਨ ਡਿਪਟੀ ਕਮਿਸ਼ਨਰ ਤੁਹਾਨੂੰ ਦੱਸ ਹੀ ਦਿੱਤਾ ਤੇ ਨਾਲ ਹੀ ਜਿਹੜਾ ਹੈਗਾ ਸਾਕਸ਼ੀ ਸਾਹਨੀ ਨੂੰ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਚੰਗਾ ਘੱਲਣਾ ਘੱਲੀ, ਉਹਨਾਂ ਨੇ ਜਿਹੜਾ ਹੈਗਾ ਗਰਾਊਂਡ ਪੱਧਰ ਤੇ ਹੜ੍ਹ ਪੀੜਤਾਂ ਦੀ ਜਿਹੜੀ ਹੈਗੀ ਜਾ ਕੇ ਮਦਦ ਕੀਤੀ, ਉਹਨਾਂ ਨੂੰ ਅਹਿਮ ਵਿਭਾਗ ਦਿੱਤਾ ਗਿਆ। ਜਦ ਕਿ ਵਿਸ਼ੇਸ਼ ਰੰਗਲ ਜਿਹੜੇ ਕਿ ਪਹਿਲਾਂ ਜਿਹੜੇ ਸੀਏ ਗਮਾਡਾ ਸੀ, ਉਹਨਾਂ ਨੂੰ ਜਿਹੜਾ ਹੈਗਾ ਹੋਰ ਵਿਭਾਗ ਦਿੱਤੇ ਗਏ ਨੇ।